ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਲਓ ਜੀ, ਆਪਾਂ ਆ ਗਏ ਰਸੋਈ 'ਚ, ਉੱਤੇ ਬੈਠੇ ਰਹੇ, ਹਵਾ ਵਗਦੀ ਸੀ ਤੇ ਕੰਮ ਕਾਰ ਜਿਹੜਾ ਵਾ ਤੇ ਉਹ ਆਪਾਂ ਵੀ ਹਿਸਾਬ ਨਹੀਂ ਕੀਤਾ। ਤੇ ਆਣ ਕੇ ਦੁੱਧ ਨੂੰ ਹੁਣ ਉਬਾਲਾ ਆਉਣਾ ਧਰਿਆ ਤੇ ਨਾਲ ਸਬਜ਼ੀ ਮੈਂ ਅੱਧੀ ਕੁ ਧਰ ਗਈ ਹਾਂ, ਅੱਧੀ ਕੁ ਨਹੀਂ। ਆਵੇ ਚੌਲਾਂ ਦੀ ਸਬਜ਼ੀ ਬਣਾਈ, ਚੌਲਾਂ ਦੀ ਕੜ੍ਹੀ। ਕੁਛ ਨਹੀਂ ਹੈਗਾ ਧਰਨ ਨੂੰ। ਤੁਹਾਡੇ ਕੋਲ ਝੂਠ ਕਾਹਦਾ, ਝੂਠ ਨਹੀਂ ਮਾਰਨਾ। ਤੇ ਮੈਂ ਕਿਹਾ ਫਿਰ ਚੌਲਾਂ ਦੀ ਕੜ੍ਹੀ ਬਣਾ ਲੈਂਦੇ ਹਾਂ, ਇਹ ਸੌ ਵਧੀਆ। ਇੱਧਰ ਮੈਂ ਧਰਤਾ ਦੁੱਧ। ਹੁਣ ਆਪਾਂ ਦੁੱਧ ਕਿੱਲੋ ਹੀ ਲਿਆਉਂਦੇ ਹਾਂ, ਕਿਉਂਕਿ ਤਾਂ ਕਰਕੇ ਅੱਗੇ ਤੇ ਪ੍ਰਾਹੁਣੇ ਦਾ ਕਰਕੇ ਲਿਆਉਣਾ ਪੈਂਦਾ ਸੀ। ਹੱਥ ਬਹੁਤ ਜ਼ਿਆਦਾ ਤੰਗ ਹੋਇਆ ਪਿਆ ਤੇ ਆਪਾਂ ਇਹ ਕਰਕੇ ਚਲੋ ਕਿੱਲੋ ਹੀ ਬੜਾ ਵਾ, ਵਾਧੂ ਮੁੱਕਦਾ ਨਹੀਂ। ਆਟਾ ਗੁੱਧਾ ਪਿਆ ਅੰਦਰ ਤੇ ਉਹਨੇ ਫੜ ਕੇ ਭਾਂਡਾ ਲਿਆ ਸਾਫ਼ ਕਰ। ਜਿਹੜੇ ਚਾਹ ਚੂ ਵਾਲੇ ਰੱਖ ਕੇ ਕੋਠੇ ਤੇ ਗਈ ਹਾਂ, ਆਣ ਕੇ ਹੁਣ ਮਾਂਜ ਲਏ ਸਾਰੇ ਤੇ ਆਟਾ ਅੰਦਰ ਪਿਆ ਵਾ। ਆ ਭਾਂਡੇ ਪੁੱਠੇ ਪੁੱਠੇ ਮੂਧੇ ਪਏ ਸੀ, ਇਹ ਸਾਰੇ ਸਿੱਧੇ ਕਰਕੇ ਹਟੀ ਹਾਂ। ਮੈਂ ਮੂਧੇ ਭਾਂਡੇ ਨਹੀਂ ਚੰਗੇ ਹੁੰਦੇ। ਤੇ ਨਾਲੇ ਆਪਾਂ ਦੁੱਧ ਨੂੰ ਉਬਾਲਾ ਦਵਾ ਲਈਏ, ਨਾਲੇ ਦੋ ਚਾਰ ਗੱਲਾਂ ਕਰ ਲਈਏ। ਤੇ ਜਿਹੜੇ ਭੈਣ ਭਰਾ ਨਵੇਂ ਆਏ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੱਧ ਤੋਂ ਵੱਧ ਚੈਨਲ ਨੂੰ ਸਪੋਰਟ ਕਰੋ, ਲਾਈਕ ਕਰੋ, ਸ਼ੇਅਰ ਕਰੋ, ਦੱਬ ਕੇ ਵੀਡੀਓ ਵੇਖਿਆ ਕਰੋ ਸਾਰੇ ਭੈਣ ਭਰਾ। ਤੇ ਤਾਂ ਹੀ ਆਪਣਾ ਟਾਈਮ ਵਧੂਗਾ, ਜੇ ਆਪਾਂ ਵੀਡੀਓ ਕੋਈ ਭੈਣ ਭਰਾ ਵੇਖੂ ਨਾ ਤੇ ਚਲੋ ਜੀ ਫਿਰ ਕੀ ਫਾਇਦਾ। ਰਾਤ ਦੀ ਇੱਕ ਰੋਟੀ ਆ, ਇਹਨੂੰ ਰਹਿਣ ਦੇਣੀ, ਡੱਬਾ ਖਾਲੀ ਆਖੀ ਦਾ ਕੀ ਰੱਖਣਾ ਵਾ। ਤੇ ਫਿਰ ਚਲੋ ਹੁਣ ਲਾਉਣੇ ਮੁੜ ਕੇ ਪ੍ਰਸ਼ਾਦੇ। ਅਜੇ ਮੈਂ ਆਟਾ ਗੁੰਨ ਕੇ ਉੱਤੇ ਰੱਖ ਕੇ ਆਈ ਹਾਂ ਰੈਸਟ ਤੇ। ਮੈਂ ਕਿਹਾ ਆਟਾ ਜਿਹੜਾ ਆਪਣਾ ਜਿਹੜਾ ਹੋ ਜਾਵੇ ਗੁੱਝ। ਕੋਈ ਸਬਜ਼ੀ ਰਿੱਝਣ ਡਈ, ਤੁਹਾਨੂੰ ਦੱਸਿਆ ਥੋੜ੍ਹੀ ਕੁ ਰਿੰਨ ਕੇ ਮੈਂ ਚੱਲ ਗਈ ਹਾਂ ਉੱਤੇ, ਗਰਮੀ ਬੜੀ ਸੀ ਬਹੁਤ, ਜੀ ਨੂੰ ਕੁਛ ਹੁੰਦਾ ਸੀ। ਆਸੇ ਪਾਸੇ ਤੇ ਮੀਂਹ ਪੈ ਗਿਆ ਵਾ ਤੇ ਠੰਡਾ, ਪਰ ਆਪਣੇ ਮੀਂਹ ਨਹੀਂ ਆਇਆ, ਆਪਣੇ ਤੇ ਇਦਾਂ ਹੀ ਗਰਮੀ ਆ। ਤੇ ਚਲੋ ਦਹੀਂ 'ਚ ਪਾਉਣ ਵਾਲਾ ਮੁੰਗਰਾ ਲਿਆਉਣਾ ਸੀ, ਉਹਦਾ ਚੇਤਾ ਹੀ ਭੁੱਲ ਗਿਆ। ਤੇ ਹੁਣ ਜਿੰਦਰੇ ਜੁੰਦਰੇ ਅਗਲਿਆਂ ਦਿੱਤੇ ਮਾਰ, ਜਿਹੜਾ ਡੈਡੀ ਨੇ ਸ਼ਹਿਰੀ ਨੂੰ ਫਰਾ ਤਰਾ ਲਿਆਏ ਤੇ ਉਹ ਆਂਦੇ ਜਿੰਦਰਾ ਮਾਰਦਾ, ਮੈਂ ਕਿਹਾ ਮਾਰ ਦੋ। ਮੈਂ ਹੁਣ ਨਹੀਂ ਖੋਲ੍ਹਣਾ, ਕੌਣ ਘੜੀ ਮੁੜੀ ਜਿੰਦਰਾ ਖੋਲ੍ਹੇ। ਕੋਈ ਨਹੀਂ, ਅੱਜ ਇੱਦਾਂ ਜੋ ਸੋ ਖਾ ਪੀ ਲਵੇ ਤੇ ਫਿਰ ਭਲਕੇ ਲੈ ਆਵਾਂਗੇ ਪੈਕਟ ਸਵੇਰੇ ਫੜ ਕੇ। ਫਿਰ ਦੁੱਧ ਨੂੰ ਉਬਾਲਾ ਆ ਗਿਆ, ਨਾਲੇ ਕਿੱਲੋ ਦੁੱਧ ਝੱਟ ਉਬਾਲਾ ਆ ਜਾਂਦਾ ਵਿਹਲੇ, ਜਿਹੜਾ ਦੋ ਕਿੱਲੋ ਹੀ ਧਰ ਕੇ ਤੁਰੇ ਫਿਰਨਾ ਪੈਂਦਾ ਸੀ। ਨਾਲੇ ਉੱਦਾਂ ਵੀ ਹੁਣ ਵੇਖਣਾ ਪੈਣਾ ਆਪਣਾ ਵੀ। ਹੁਣ ਦੋਜੀ ਦੇ ਜਿਹੜੇ ਪੈਸੇ ਉਹ ਵੀ ਹੌਲੀ ਹੌਲੀ ਲਾਉਣੇ ਆ। ਸਾਰੇ ਬੰਨਿਆਂ ਤੋਂ ਹੱਥ ਬਹੁਤ ਟਾਈਟ ਹੋਇਆ ਪਿਆ।
ਸਬਜ਼ੀ ਤੇ ਗਈ ਬਣ, ਗੈਸ ਕਰ ਦਈਏ ਬੰਦ ਹੁਣ, ਜ਼ਿਆਦਾ ਵੀ ਚੌਲ ਸੰਘਣੇ ਹੋ ਜਾਣਗੇ। ਤੇ ਇਹਦੇ ਨਾਲ ਅੰਬ ਦਾ ਲੈਨੇ ਅਚਾਰ, ਵਿੱਚ ਪਾਵਾਂਗੇ ਮੱਖਣੀ। ਤੇ ਚਲੋ ਆਵੇ ਸਬਜ਼ੀ ਬਣ ਗਈ ਬਹੁਤ ਵਧੀਆ ਸਬਜ਼ੀ। ਤੇ ਮੈਂ ਵੇਖੀ ਗਈ ਇੱਧਰ ਤੁਹਾਡੇ ਨਾਲ ਗੱਲਾਂ ਕਰਦੇ ਕਰਦੇ ਦੁੱਧ ਨਾ ਮੇਰਾ ਆ ਜੇ ਬਾਹਰ। ਆਵੇ ਅੱਜ ਗੰਢਾ ਜੀਰੇ ਦਾ ਹੀ ਤੜਕਾ ਲਾਇਆ, ਵੜੀਆਂ ਵੀ ਨਹੀਂ ਹੈਗੀਆਂ ਮੋਟੀਆਂ, ਸਭ ਕੁਛ ਸਮਾਪਤੀ ਹੋਈ। ਚਲੋ ਕੋਈ ਨਹੀਂ, ਦੁੱਧ ਆ ਗਿਆ ਜੀ, ਉਬਾਲਾ ਆ ਗਿਆ, ਗੈਸ ਵੀ ਕਰ ਦਈਏ ਸਬਜ਼ੀ ਵਾਲਾ ਬੰਦ। ਚਲੋ ਬਦੋ ਬਦੀ ਪਾ ਚੱਲਿਆ ਬਾਹਰ ਨੂੰ। ਦੁੱਧ ਤੇ ਬੁੱਧ ਕਹਿੰਦੇ, ਦੁੱਧ ਉਬਲਣ ਲੱਗਿਆ ਤੇ ਬੁੱਧ ਅੰਦਰ ਪਤਾ ਨਹੀਂ ਲੱਗਦਾ। ਚਲੋ ਹੁਣ ਆਪਾਂ ਚੱਲ ਗਏ ਅੰਦਰ, ਗਰਮੀ ਬਹੁਤ, ਫਿਰ ਆਪਾਂ ਪ੍ਰਸ਼ ਪ੍ਰਸ਼ਾਦੇ ਲਾਉਂਦੇ ਹਾਂ। ਤੇ ਚਲੋ ਜੀ, ਇੰਨੀ ਕੁ ਅੱਜ ਵੀਡੀਓ ਆ, ਤੇ ਜਿਉਂਦੇ ਵਸਦੇ ਰਹੋ, ਇਦਾਂ ਹੀ ਵੀਡੀਓ ਸੋਹਣੀਆਂ ਸੋਹਣੀਆਂ ਵੇਖੋ ਤੇ ਲਾਈਕ ਸ਼ੇਅਰ ਕਰੀ ਜਾਓ, ਕਮੈਂਟ ਸੋਹਣੇ ਸੋਹਣੇ ਕਰੋ। ਦੋ ਦਿਨ ਹੋ ਗਏ ਭੈਣਾਂ ਬਹੁਤ ਘੱਟ ਕਮੈਂਟ ਕਰਨ ਡਈਆਂ, ਪਤਾ ਨਹੀਂ ਕਿੱਥੇ ਚਲੇ ਗਈਆਂ। ਮੈਂ ਭੈਣਾਂ ਦੀਆਂ ਸ਼ੋਰਟ ਵੀਡੀਓ ਵੀਡੀਓ 'ਤੇ ਵੀ, ਲੌਂਗ ਵੀਡੀਓ 'ਤੇ ਵੀ, ਜਿਹੜੀ ਵੀ ਵੀਡੀਓ ਮੈਂ ਵੇਖਨੀ ਮੈਂ ਉੱਤੇ ਹੀ ਕਮੈਂਟ ਕਰਦੀ ਹਾਂ ਵੀ ਭੈਣਾਂ ਨੂੰ ਪਤਾ ਲੱਗੇ ਵੀ ਵਾਕਿਆ ਇਹ ਵੀਡੀਓ ਵੇਖਦੇ ਆ ਤੇ ਕਮੈਂਟ ਆਉਂਦੇ। ਪਰ ਬਹੁਤ ਇਗਨੋਰ ਮਾਰਦੀਆਂ ਵਾਂ ਭੈਣਾਂ ਵੀਡੀਓ। ਭੈਣੋ ਕੰਮ ਤੇ ਮੈਨੂੰ ਵੀ ਆ, ਤੁਹਾਨੂੰ ਵੀ ਆ, ਮੈਂ ਕਿਹੜਾ ਕਿ ਨਹੀਂ ਕੰਮ ਕਰਦੀ, ਮੈਂ ਕੰਮ ਵੀ ਕਰਦੀ, ਵੀਡੀਓ ਵੇਖਦੀ ਹਾਂ, ਬਹੁਤ ਕੰਮ ਪੈਂਦਾ ਮੈਨੂੰ ਵੀ, ਪਰ ਚਲੋ ਮਰਜ਼ੀ ਤੁਹਾਡੀ ਆ।